ਨਹੀਂ ਕਰੇ ਮੰਮਾ ਨੇ ਜਾ ਕੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ, ਵਧੀਆ। ਤੇ ਸ਼ਾਮ ਦੇ ਸਾਢੇ ਚਾਰ ਹੋ ਗਏ ਆ ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਬਲੌਗ। ਤੇ ਸੀਰਤ ਦੇ ਪਾਪਾ ਆ ਗਏ। ਵੈਸੇ ਮੈਂ ਤਾਂ ਨਹਾ ਨੂੰ ਕੇ ਸੌਂ ਗਈ ਸੀ ਸਵੇਰੇ, ਤਾਂ ਹਾਲਤ ਦੇਖੋ ਮੇਰੀ ਕੀ ਆ। ਅੱਜ ਮੈਂ ਕੋਈ ਮੇਕਅਪ ਨਹੀਂ ਕੀਤਾ, ਕੁਛ ਨਹੀਂ ਕੀਤਾ ਹੋਇਆ, ਕੋਈ ਲਿਪਸਟਿਕ ਵਗੈਰਾ ਕੁਛ ਨਹੀਂ ਮੈਂ ਯੂਜ਼ ਕੀਤਾ ਹੋਇਆ ਅੱਜ। ਅੱਜ ਮੈਂ ਕੋਈ ਮੇਕਅਪ ਨਹੀਂ ਕੀਤਾ ਹੋਇਆ। ਤੇ ਅੱਜ ਹੈ ਦਸਵੀਂ। ਸਵੇਰੇ ਆਪਾਂ ਦਸਵੀਂ ਨਹੀਂ ਕੀਤੀ ਸੀਗੀ, ਸਵੇਰੇ ਦੇ ਪਾਪਾ ਜਲਦੀ ਚਲੇ ਗਏ ਸੀਗੇ ਇਸ ਕਰਕੇ। ਤੇ ਆਪਾਂ ਹੁਣ ਕਰਾਂਗੇ ਦਸਵੀਂ, ਹੁਣ ਟੇਕਾਂਗੇ ਆਪਾਂ ਦਸਵੀਂ ਦਾ ਮੱਥਾ। ਤੇ ਮੈਂ ਚਲੀ ਸੀ ਹੁਣ ਨਹਾਉਣ, ਤੇ ਉਸ ਤੋਂ ਪਹਿਲਾਂ ਮੈਂ ਕਿਹਾ ਚਲੋ ਪਹਿਲਾਂ ਆਪਾਂ ਬਲੌਗ ਸ਼ੁਰੂ ਕਰ ਲਈਏ। ਤੇ ਇੱਧਰ ਦੋਨੋਂ ਪਿਓ ਧੀ ਪਤਾ ਨਹੀਂ ਕੀ ਇਹਨਾਂ ਦਾ ਗਵਾਚਿਆ ਹੋਇਆ।
ਗੋਲੀ ਖੇਡਦੀ ਪਤਾ ਨਹੀਂ ਕਿੱਥੇ ਸੀ।
ਇਹ ਬਸ ਆਹੀ ਕੁਛ ਕਰਨ ਵਾਲੇ ਆ।
ਕਿੱਥੇ ਆ ਦੇ।
ਐਵੇਂ ਕਹਿ ਦਿੰਦਾ ਆਹ ਦੇ, ਉਹ ਦੇ, ਇਹ ਦੇ।
ਐਵੇਂ ਹੀ ਉੱਤੇ ਪਤਾ ਤੂੰ ਸਿੱਟੀ ਹੈ ਗੋਲੀ।
ਸੀਰਤ,
ਉਹ ਸਾਹਮਣੇ ਝਾਕ ਉਧਰ।
ਓ ਬਾਬਾ, ਓ ਬਾਬਾ, ਹੈਲੋ ਕਰ ਦੋ।
ਉਧਰ ਇੱਧਰ ਆ, ਇੱਧਰ ਸਾਹਮਣੇ ਹੋ ਦੇ। ਉਹ ਦੇ ਕੌਣ ਕੌਣ ਆ ਉਹ? ਬਾਏ ਕਰ ਦੋ ਫਿਰ, ਹੈਲੋ ਕਰ ਦੋ। ਮੂੰਹ ਤਾਂ ਉਧਰ ਕਰਕੇ ਕਹਿ ਬਾਏ। ਗੋਲੀਆਂ 'ਚ ਸੁੱਤਾ।
ਤੇ ਚਲੋ ਜੀ, ਮੈਂ ਹੁਣ ਨਹਾ ਕੇ ਆਉਣਾ ਤੇ ਫਿਰ ਮੈਂ ਰੋਟੀ ਵਗੈਰਾ ਬਾਬਾ ਜੀ ਦੀ ਬਣਾਉਣੀ ਆ, ਦੇਗ ਬਣਾਉਣੀ ਆ, ਤੇ ਫਿਰ ਕਰਦੇ ਆਪਾਂ ਵਲੌਗ ਨੂੰ ਅੱਗੇ ਕੰਟੀਨਿਊ। ਹਾਲਤ ਦੇਖੋ ਆ, ਮੇਰੇ ਐਲਰਜੀ ਹੋ ਗਈ ਸੀਗੀ, ਆ ਮਤਲਬ ਕਿ ਮੈਨੂੰ ਖੰਡ ਤੋਂ ਐਲਰਜੀ ਆ, ਖੰਡ ਨਾਲ ਹੋ ਗਈ ਸੀ। ਵੈਸੇ ਹੁਣ ਇਹ ਠੀਕ ਆ, ਹਲਕੇ ਜਿਹੇ ਮਾਰਕਸ ਇਹ 'ਚ ਜ਼ਿਆਦਾ ਦਿੰਦੇ ਆ, ਤੇ ਜਦੋਂ ਮੈਂ ਮੇਕਅਪ ਕਰ ਲੈਂਦੀ ਆ ਫਿਰ ਦਿਖਦੇ ਨਹੀਂ ਹੈਗੇ। ਤੇ ਅੱਜ ਮੈਂ ਕੋਈ ਮੇਕਅਪ ਹੀ ਨਹੀਂ ਕੀਤਾ ਹੋਇਆ, ਵਿਦਆਊਟ ਮੇਕਅਪ। ਵੈਸੇ ਮੇਰੀ ਸਕਿਨ ਸਾਫ਼ ਹੀ ਆ ਉੱਦਾਂ। ਚਲੋ ਜੀ, ਕਰਦੇ ਆ ਫਿਰ ਆਪਾਂ ਅੱਗੇ ਕੰਟੀਨਿਊ। ਚੁੰਨੀ ਚੁੰਨੀ ਮੇਰੀ ਕਿੱਧਰ ਤੁਰੀ ਫਿਰਦੀ ਆ। ਤੇ ਸ਼ਾਮ ਦਾ ਟਾਈਮ ਤੇ ਆਪਾਂ ਬਸ ਹੁਣ ਮੱਥਾ ਟੇਕਣਾ। ਤਿਆਰੀ ਮੈਂ ਸਾਰੀ ਕਰਕੇ ਰੱਖ ਲਈ ਆ, ਤੇ ਬਸ ਮੈਂ ਇੱਧਰ ਦੇਗ ਵੀ ਬਣਾ ਕੇ ਰੱਖਤੀ, ਇੱਧਰ ਮੈਂ ਖੀਰ ਬਣਾ ਕੇ ਰੱਖਤੀ, ਠੰਡੀ ਹੋਣ ਰੱਖੀ ਹੋਈ ਆ, ਤੇ ਜੋਤ ਮੈਂ ਸਾਫ਼ ਕਰਕੇ ਰੱਖਤੀ ਆ। ਤੇ ਬਸ ਮੈਂ ਹੁਣ ਮੱਥਾ ਹੀ ਟੇਕਣ ਲੱਗਣਾ ਵਾ। ਸਿਰ ਦੇ ਪਾਪਾ ਨਹਾਈ ਜਾਂਦੇ ਆ, ਤੇ ਮੱਥਾ ਟੇਕ ਕੇ ਤੇ ਫਿਰ ਚਲੋ ਬਾਅਦ ਚੋਂ ਹੀ ਪ੍ਰਸ਼ਾਦਾ ਛਕ ਲੈਣਗੇ, ਹਨਾ। ਤੇ ਵੈਸੇ ਤਾਂ ਅਸੀਂ ਸਵੇਰੇ ਹੀ ਮੱਥਾ ਟੇਕਦੇ ਹੁੰਦੇ ਆ, ਤੇ ਅੱਜ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹਦੇ ਪਾਪਾ ਨੇ ਜਾਣਾ ਸੀਗਾ, ਤਾਂ ਕਰਕੇ ਬਈ ਅਸੀਂ ਸਵੇਰੇ ਮੱਥਾ ਨਹੀਂ ਟੇਕਿਆ। ਤੇ ਬਾਹਰ ਮੈਂ ਹੋਮ ਲਈ ਧੂਣਾ ਵੀ ਪਾ ਕੇ ਆਈ ਹੋਈ ਆ, ਅੱਗ ਬਸ ਮੱਚੀ ਜਾਂਦੀ ਆ। ਤੇ ਬਸ ਮੱਥਾ ਟੇਕਣਾ, ਦੇਖਦੇ ਹਾਂ ਜੇ ਟਾਈਮ ਰਿਹਾ ਤਾਂ ਮਾਛੀਆਣਾ ਸਾਹਿਬ ਵੀ ਮੱਥਾ ਟੇਕ ਕੇ ਆਵਾਂਗੇ। ਤੇ ਹਜੇ ਦੇਖਦੇ ਹਾਂ, ਫਾਈਨਲ ਨਹੀਂ ਕੀਤਾ ਹੈਗਾ, ਰਾਏ ਕਰਦੇ ਸੀਗੇ। ਤੇ ਚਲੋ ਜੀ, ਟੇਕ ਲਈਏ ਮੱਥਾ।
ਕੀ ਕਰਦਾ? ਚਾਬੀ ਕੱਢ ਮੂੰਹ ਚੋਂ। ਤੇ ਦਸਵੀਂ ਦਾ ਮੱਥਾ ਆਪਾਂ ਟੇਕ ਲਿਆ ਤੇ ਮੈਂ ਫੁਲਕੇ ਵੀ ਬਣਾ ਕੇ ਰੱਖਤੇ, ਤੇ ਹੁਣ ਚੱਲੇ ਸੀਗੇ ਆਪਾਂ ਮੁੱਲਾਂਪੁਰ ਨੂੰ ਮਸ਼ਕੀਆਣਾ ਸਾਹਿਬ ਮੱਥਾ ਟੇਕਣ। ਠੀਕ ਹੈ ਸੀਰਤ? ਤੇ ਚੱਲਦੇ ਆਂ ਜੀ, ਤੇ ਨਾਲ ਫਿਰ ਤੁਹਾਨੂੰ ਵੀ ਕਰਾਉਨੇ ਆ ਦਰਸ਼ਨ। ਸੀਰਤ ਆਪਦੇ ਪਾਪਾ ਦਾ ਇੰਨਾ ਜ਼ਿਆਦਾ ਕਰਦੀ ਆ ਨਾ, ਹੁਣ ਉਹਨਾਂ ਨੇ ਲੋਕ ਲਾਉਣ ਜਾਣਾ ਸੀਗਾ ਹਨਾ, ਵੀ ਜਸਟ ਲੋਕ ਹੀ ਲਾਉਣਾ ਸੀਗਾ, ਤੇ ਉਹ ਵੀ ਇਹਨੂੰ ਇੰਨਾ ਵੀ ਵਸਾਹ ਨਹੀਂ ਹੈਗਾ ਵੀ ਮੈਂ ਮੰਮਾ ਕੋਲ ਰਹਿ ਪਾਂ, ਵੀ ਇਹਨੂੰ ਐ ਵੀ ਪਾਪਾ ਪਤਾ ਨਹੀਂ ਮੇਰੇ ਕਿੱਥੇ ਚੱਲੇ ਆ। ਲੋਕ ਲਾਉਣ ਵੀ ਨਾਲ ਗਈ ਆ। ਇੰਨਾ ਜ਼ਿਆਦਾ ਕਹਿੰਦੇ ਹੁੰਦੇ ਆ ਵੀ ਕੁੜੀਆਂ ਦਾ ਅਟੈਚਮੈਂਟ ਤੇ ਉਹ ਪਿਆਰ ਪਿਓ ਦੇ ਨਾਲ ਜ਼ਿਆਦਾ ਹੁੰਦਾ।
ਇਹਦੇ ਲੋਕ ਲੱਗ ਗਏ।
ਲੋਕ ਹੀ ਆ।
ਮੈਂ ਨਹੀਂ ਚੱਕਣਾਗਾ, ਮੈਂ ਨਹੀਂ ਚੱਕਣਾਗਾ। ਆਏ ਆਏ ਆਏ।
ਲੋਕ ਆ। ਆ ਜਾਓ।
ਇੱਕ ਮਿੰਟ ਰੁਕ।
ਸੀਰਤ ਨੂੰ ਕਿੰਨੀ ਕਾਹਲੀ ਆ, ਚੱਲੀਏ ਛੇਤੀ ਅੰਦਰ।
ਚੱਲੇ ਮੜਾ ਤੁਰ ਪਾ, ਮੈਂ ਰੁਮਾਲ ਬੰਨ ਲਾਂ। ਆ ਜਾ, ਆ ਜਾ।
ਆਪਾਂ ਆ ਗਏ ਸੀਗੇ ਹੁਣ ਗੁਰਦੁਆਰਾ ਸਾਹਿਬ, ਪਿੱਛੇ ਰਹਿ ਗਏ।
ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਆਪਣੇ ਕਲ ਧਾਰੀ ਸਭ ਘਟ ਉਪਜੇ ਦਇਆ, ਆਪੇ ਮੇਲ ਵਡਾਈ ਕੀਨੀ, ਕੁਸਲ ਖੇਮ ਸਭ ਭਇਆ। ਗੁਰ ਪੂਰੈ ਆਪਣੇ ਕਲ ਧਾਰੀ ਜਪ ਸਦਾ ਨਿਹਾਲ ਰਹਾਉ। ਅੰਤਰ ਬਾਹਰ ਥਾਨ ਥਰੰਤਰ, ਜਤ ਘਟ ਪੇਖੋ ਸੋਈ।
ਮੇਰਾ ਸਤਿਗੁਰੂ ਸੋ ਧੰਨ।
ਰਾਮ ਰਾਜੇ ਸਤਿਗੁਰ ਤੇ ਕੀ ਕਿਉ ਆਪਾਂ ਮੱਥਾ ਟੇਕ ਆਏ ਤੇ ਇੰਨਾ ਮਨ ਲੱਗਦਾ ਨਾ ਉਹ ਗੁਰਦੁਆਰਾ ਸਾਹਿਬ, ਤੇ ਇੰਨਾ ਸੋਹਣਾ ਕੀਰਤਨ ਹੈ ਨਾ, ਕੀਰਤਨ ਬਹੁਤ ਸੋਹਣਾ ਹੋ ਰਿਹਾ ਸੀ ਨਾ।
ਕੀਰਤਨ ਬੜਾ ਵਧੀਆ ਹੁੰਦਾ ਵਾ।
ਹਾਂ, ਕੀਰਤਨ ਬੜਾ ਜ਼ਿਆਦਾ।
ਇੱਕ ਬਾਈ ਜੀ ਪਹਿਲਾਂ ਆਉਂਦੇ ਸੀਗੇ, ਉਹਨਾਂ ਨੂੰ ਕੀਰਤਨ ਹੁੰਦਾ, ਉਹ ਬਾਹਰ ਚਲੇ ਗਏ, ਡੈਡੀ ਮੌਕੇ ਵੀ ਸੀਗੀ ਉਹ।
ਹਾਂ, ਮਤਲਬ ਮੈਂ ਤਾਂ ਇਹਨਾਂ ਨੂੰ ਹੀ ਦੇਖਿਆਗਾ ਜਿਹੜੇ ਹੋਣਾ ਬਾਬਾ ਜੀ।
ਤੇ ਹਾਂ, ਮਤਲਬ ਇੱਥੇ ਹਾਂ ਤਕਰੀਬਨ ਕਾਫੀ ਹੱਦ ਤੱਕ ਮੈਂ ਦੇਖਿਆ ਜਿੰਨੇ ਵੀ ਇੱਥੇ ਮਤਲਬ ਸਿੰਘ ਆਉਂਦੇ ਆ, ਰਾਸ ਬਹੁਤ ਹੁੰਦਾ। ਜਿਵੇਂ ਅੱਜ ਅਸੀਂ ਅੱਜ ਵੀ ਬਹੁਤ, ਜਿਹੜੇ ਗਿਆਨੀ ਬਾਬਾ ਜੀ ਆ, ਇਹ ਤਾਂ ਪੁਰਾਣੇ ਹੀ ਆ ਜਾਣੀ ਜਿਹੜੇ ਮੈਂ ਅਰਦਾਸ ਕਰਦੇ ਸੀ।
ਹੂੰ ਹਾਂ, ਤੇ ਹੁਣ ਦਵਾਈ ਨਹੀਂ ਲੈਣ ਲੱਗੇ?
ਮੈਂ ਦੇਖਦਾ ਜੀ ਆਈਸਕ੍ਰੀਮ ਵਾਲਾ ਕਿੱਥੇ ਉਹਦਾ ਹੈ ਨਹੀਂ।
ਇੱਥੇ ਉਹ ਉੱਥੇ ਹੁੰਦੇ ਆ, ਪਹਿਲਾਂ ਦਵਾਈ ਲੈ ਲਓ ਫਿਰ। ਤੇ ਜਾਣੀ ਕਿ ਮੈਂ ਕਹਿਣਾ ਇਹ ਚਾਹੁੰਦੀ ਸੀਗੀ ਵੀ ਇਸ ਗੁਰਦੁਆਰਾ ਸਾਹਿਬ ਆ ਕੇ ਇੰਨਾ ਕੁ ਜ਼ਿਆਦਾ ਮਨ ਲੱਗਦਾ ਨਾ, ਬੰਦਾ ਬਸ ਉੱਠਦਾ ਹੀ ਨਹੀਂ ਹੈਗਾ, ਜੀਅ ਨਹੀਂ ਕਰਦਾ ਇੱਥੋਂ ਜਾਣ ਨੂੰ।
ਲਿਆ ਪੁੱਤ ਲਿਆ।
ਬਸ ਮੈਂ ਤਾਂ ਵੀ ਕਿਹਾ ਵੀ ਫਟਾਫਟ ਵਾਪਸ ਇਸੇ ਸ਼ਹਿਰ 'ਚ ਆ ਜਾਣਾ ਆਪਾਂ ਤੇ ਜਲਦੀ ਜਲਦੀ।
ਸੀਰਤ ਨੇ ਹਲਤਾਂ ਵੀ ਬਹੁਤ ਕੀਤੀਆਂ।
ਸਹੀ ਤਾਂ ਮੱਥਾ ਹੀ ਟੇਕੀ ਜਾਂਦਾ ਸੀ ਬਿੰਦੇ ਬਿੰਦੇ।
ਉਹ ਮੱਥਾ ਤਾਂ ਮੱਥਾ ਟੇਕਦਾ ਸੀਗਾ, ਇੱਕ ਊਂ ਵੀ ਹਲਤਾਂ ਕਦੇ ਉਧਰ ਨੂੰ ਭੱਜੇ, ਇੱਕ ਉਧਰ ਨੂੰ ਭੱਜੇ, ਉਹ ਚੀਜ਼ ਦਾ ਮੈਨੂੰ ਬਹੁਤ ਸੀ।
ਹਾਂ, ਤੇ ਬਸ ਹੁਣ ਮੈਂ ਤਾਂ ਇਹੀ ਕਿਹਾ ਬਾਬਾ ਜੀ ਨੂੰ ਵੀ ਅਸੀਂ ਤਾਂ ਛੇਤੀ ਛੇਤੀ ਇੱਥੇ ਹੀ ਆ ਜਾਈਏ, ਵਾਪਸ ਆ ਜਾਈਏ।
ਫੜ ਪੁੱਤ ਨੂੰ ਫੋਨ, ਫੋਨ ਫੜ ਲਓ ਪੁੱਤ ਆਪਦਾ।
ਕੋਈ ਕੁਝ ਮੰਗਦਾ, ਕੋਈ ਕੁਝ ਮੰਗਦਾ। ਮੈਂ ਕਿਹਾ ਅਸੀਂ ਛੇਤੀ ਛੇਤੀ ਬਾਬਾ ਜੀ ਤੁਹਾਡੇ ਕੋਲੇ ਆ ਜਾਈਏ। ਅਸੀਂ ਬਹੁਤ ਟਾਈਮ ਬਾਅਦ ਆਏ ਹਾਂ, ਅੱਗੇ ਅਸੀਂ ਪਹਿਲਾਂ ਆਉਂਦੇ ਰਹਿੰਦੇ ਸੀ ਡੇਲੀ। ਸੀਰਤ ਦੇ ਪਾਪਾ ਤਾਂ ਡੇਲੀ ਕੰਮ ਤੇ ਜਾਣ ਤੋਂ ਪਹਿਲਾਂ ਮੱਥਾ ਟੇਕ ਕੇ ਜਾਂਦੇ ਹੁੰਦੇ ਸੀਗੇ ਇੱਥੇ ਮਸ਼ਕੀਆਣਾ ਸਾਹਿਬ। ਤੇ ਹੁਣ ਜਦੋਂ ਦੇ ਅਸੀਂ ਪਿੰਡ ਸ਼ਿਫਟ ਹੋਏ ਆ ਤੇ ਸੱਤ ਪਿੰਡ ਵਾਲੇ ਗੁਰਦੁਆਰਾ ਵੀ ਬਹੁਤ ਘੱਟ ਜਾਇਆ ਜਾਂਦਾ, ਕਦੇ ਕਦਾਈ ਆ, ਤੇ ਰੂਟੀਨ 'ਚ ਹੀ ਟੁੱਟ ਗਈ ਆ। ਤੇ ਚਲੋ ਪਰਮਾਤਮਾ ਮਿਹਰ ਕਰੇ ਕੰਟੀਨਿਊ ਹੋਵੇ ਦੁਬਾਰਾ ਇਹ ਬੜੀ ਰੂਟੀਨ। ਤੇ ਚਲੋ ਹੁਣ ਮੈਡੀਸਿਨ ਲੈਣੀ ਆ ਪਾਪਾ ਨੇ, ਇਹਨਾਂ ਨੂੰ ਫੀਵਰ ਜਿਹਾ ਲੱਗਦਾ ਸੀਗਾ ਤੇ ਉਹ ਲੈ ਲਈਏ ਤੇ ਫੇਰ ਚੱਲਾਂਗੇ ਆਪਾਂ ਘਰੇ। ਤੇ ਇੱਧਰ ਦੇਖ ਲਓ ਸਾਡੇ ਸਾਹਿਬ ਜੀ ਫੋਨ 'ਚ ਹੀ ਆ, ਤੇ ਬਸ ਇਹ ਫੋਨ 'ਚ ਉਹ ਤੇ ਬਸ ਮੱਥਾ ਹੀ ਟੇਕੀ ਜਾਂਦਾ ਸੀ ਬਿੰਦੇ ਬਿੰਦੇ।
ਉਹ ਫੋਨ 'ਚ ਖੁੱਬੇ ਸਾਹਿਬ ਨੂੰ। ਹੂੰ
ਤੇ ਅੱਜ ਨਾ ਬਸ ਮਨ ਖੁਸ਼ ਹੋ ਗਿਆ ਅੱਜ ਤਾਂ ਕਹਿ ਲਓ ਬਈ ਬਹੁਤ ਬਹੁਤ ਜ਼ਿਆਦਾ ਮਤਲਬ ਸਕੂਨ ਜਿਹਾ ਮਿਲ ਗਿਆ ਅੱਜ ਤਾਂ, ਹੈਨਾ ਤੁਹਾਨੂੰ ਵੀ।
ਹੂੰ
ਚੱਲੇ ਸੀ ਦਵਾਈ ਲੈਣ।
ਤੇ ਇੱਧਰ ਅੰਕਲ ਨੇ ਵੀ ਮੈਡੀਕਲ ਆਪਣਾ ਨਵਾਂ ਬਣਾ ਲਿਆ। ਪਹਿਲਾਂ ਇਹਨਾਂ ਦੇ ਨਾਲ ਦੀ ਸ਼ੋਪ ਸੀਗੀ ਉਹ ਵਾਲੀ ਇੱਧਰ ਇੱਧਰ ਲੈਫਟ ਸਾਈਡ, ਹੁਣ ਇਹਨਾਂ ਨੇ ਨਵਾਂ ਮੈਡੀਕਲ, ਮਤਲਬ ਨਵੀਂ ਸ਼ੋਪ ਉਹ ਕਰ ਲਈ, ਪਹਿਲਾਂ ਇੱਧਰਲੀ ਸਾਈਡ ਸੀ। ਚਲੋ ਜੀ, ਕੰਗ੍ਰੈਚੁਲੇਸ਼ਨ ਅੰਕਲ ਨੂੰ। ਤੇ ਅਸੀਂ ਇੱਥੇ ਨਾ ਉਹ ਲੱਭ ਰਹੇ ਹਾਂ, ਆਈਸਕ੍ਰੀਮ ਵਾਲਾ ਅੰਕਲ ਹੁੰਦੇ ਆ, ਅਸੀਂ ਨਾ ਉਹਨਾਂ ਕੋਲੋਂ ਹੀ ਆਈਸਕ੍ਰੀਮ ਖਾਂਦੇ ਹਾਂ, ਸਾਨੂੰ ਮਿਲ ਨਹੀਂ ਰਹੇ, ਪਤਾ ਨਹੀਂ ਕਿੱਧਰ ਗਏ, ਪਤਾ ਨਹੀਂ ਆਏ ਨਹੀਂ ਹੈਗੇ। ਅੱਗੇ ਉੱਧਰਲੇ ਕਾਊਂਟ ਸਾਈਡ ਖੜ੍ਹਦੇ ਹੁੰਦੇ ਆ ਜਾਂ ਫਿਰ ਇੱਧਰ ਖੜ੍ਹਦੇ ਹੁੰਦੇ ਸੀ, ਨਾ ਅੱਜ ਇੱਧਰ ਆ ਨਾ ਅੱਜ ਉੱਧਰ ਆ। ਚਲੋ ਦੇਖਦੇ ਹਾਂ ਜੇ ਮਿਲ ਗਏ। ਸੀਰਤ ਮਿਲਣ ਗਈ ਆ ਤੇ ਚਾਚੂ ਨੂੰ, ਰਮਿੰਦਰ ਵੀਰੇ ਨੂੰ, ਰਮਿੰਦਰ ਧਾੜੀਵਾਲ ਨੂੰ, ਇਹਨਾਂ ਦੀ ਵਾਈਫ ਆ ਰਮਨਦੀਪ ਧਾੜੀਵਾਲ ਇੰਸਟਾਗ੍ਰਾਮ 'ਤੇ। ਤੇ ਮੇਰੇ ਪਾਪਾ ਕਾਫੀ ਟਾਈਮ ਬਾਅਦ ਮਿਲੇ ਇਹਨਾਂ ਨੂੰ। ਅਸੀਂ ਮੁੱਲਾਪੁਰ ਸੀਗੇ, ਉੱਥੇ ਚਲੋ ਮਿਲਦੇ ਰਹਿੰਦੇ ਸੀ। ਹੁਣ ਤਾਂ ਫਰੈਂਡ ਸਰਕਲ ਵੀ ਸਾਡਾ ਟੁੱਟ ਗਿਆ ਕਿਉਂਕਿ ਬਹੁਤ ਟਾਈਮ ਹੋ ਗਿਆ, ਕਦੇ ਕੋਈ ਮਿਲਦਾ ਕਦੇ ਕੋਈ ਨਹੀਂ ਮਿਲਦਾ, ਹੈ ਨਾ। ਤੇ ਅੱਜ ਮਿਲ ਗਈ, ਬਹੁਤ ਟਾਈਮ ਬਾਅਦ ਮਿਲਿਆ। ਵੀਡੀਓ ਨਾ ਸਾਫ਼ ਨਹੀਂ ਆਉਂਦੀ ਕਿਉਂਕਿ ਹਨੇਰਾ ਬਾਹਰ, ਪਰ ਅਸੀਂ ਨਾ ਛੇਤੀ ਛੇਤੀ ਵਾਪਸ ਆ ਜਾਣਾ ਤੇ ਫਿਰ ਫਿਰ ਸਾਡਾ ਸਰਕਲ ਉਵੇਂ ਹੀ ਚੱਲ ਪਊ। ਸਾਢੇ ਅੱਠ ਹੋ ਗਏ ਸਾਨੂੰ ਇੱਥੇ ਹੀ ਮੁੱਲਾਪੁਰ ਗੇੜੀਆਂ ਦਿੰਦੇ ਨੂੰ, ਮੁੱਲਾਪੁਰ ਗੇੜੀਆਂ ਦਿੰਦਿਆਂ ਨੂੰ। ਤੇ ਸੀਰਤ ਆ ਗਈ। ਚਲੋ ਜੀ, ਆਪਾਂ ਆਪਣੀ ਆਈਸਕ੍ਰੀਮ ਖਾਈਏ। ਇਹ ਪਤਾ ਨਹੀਂ ਆਪਣਾ ਕੀ ਲੈ ਕੇ ਆਏ ਆ। ਕੀ ਲੈ ਕੇ ਆਏ ਹੋ? ਚਲੋ ਛੱਡੋ, ਪਹਿਲਾਂ ਮੈਨੂੰ ਆਪਣੀ ਆਈਸਕ੍ਰੀਮ ਖਾਣ ਦਿਓ।
ਉਹ ਹੈ ਨਹੀਂ ਸੀਗੀ।
ਆਹੀ ਕਰੀ ਜਾਂਦਾ। ਮੰਮਾ ਮੰਮਾ ਵਾਸਤੇ ਲਿਆਂਦੀ ਤੇ ਮੰਮਾ ਵਾਸਤੇ ਸੀ, ਇਹ ਪਿਓ ਤੇ ਹੋਈ ਖਾ ਗਏ ਆ।
ਓਏ ਓਏ, ਤੇਰੇ ਕੋਲ ਕੁੱਤੇ ਬੰਦੇ।
ਲੈ ਕਹਿੰਦੇ ਅਸੀਂ ਤਾਂ ਖਾਣੀ ਨਹੀਂ, ਉਹ ਆਪਦੀਆਂ ਹੀ ਚੀਜ਼ਾਂ ਲੈ ਕੇ ਆਈ ਸੀ। ਦੇਖੀ ਪਾਪੇ ਨੇ ਸਾਰੀ ਹੀ ਖਿੱਚ ਲਈ।
ਉਹ ਭੋਰਾ ਜਿਹਾ ਉੱਥੇ ਰੱਖਦੇ ਉਹਨੇ।
ਬੜੇ ਹਰਾਮੀ ਨਿਕਲੇ ਦੋਨੇ। ਲਓ ਜੀ, ਫਾਟਕ ਲੱਗ ਗਏ ਤੇ ਮੈਨੂੰ ਲੱਗਦਾ ਪੌਣੇ ਨੌ ਹੋ ਗਏ।
ਉਹ ਉਹਦੇ ਆਉਂਦੀ ਲੱਗਦੀ ਉਹ ਸੀਰਤ ਨਹੀਂ ਪੁੱਤ, ਆ ਲੈ ਆ ਲੈ,
ਹਾਂ, ਪੌਣੇ ਨੌ ਤੋਂ ਉੱਤੇ ਹੋ ਗਿਆ ਟਾਈਮ। ਤੇ ਹੁਣ ਬਸ ਇੱਧਰੋਂ ਆਊਗੀ train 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 train. Seat train ਆਉਣ ਵਾਲੀ ਆ ਪੁੱਤ। ਬਹੁਤ ਖਰਾਬ ਬੱਚੇ ਹੋ ਤੁਸੀਂ। ਆਈਸਕ੍ਰੀਮ ਖਾ ਲਈ? ਹਾਂ ਜੇਮਸ, ਕੁਛ ਨਹੀਂ ਛੱਡਣਾ ਅਸੀਂ,
ਘਰੇ ਜਾ ਕੇ ਰੋਟੀ ਵੀ ਖਾਣੀ ਹੈ।
ਹਜੇ ਅਸੀਂ ਰੋਟੀ ਖਾਣੀ ਆ।
ਨਹੀਂ ਮੇਰੇ ਖੁੰਦਾ ਉਹ ਤੇ ਟ੍ਰੇਨ ਆ ਗਈ, ਉਹ ਦੇ ਉਹ ਤੇ ਟ੍ਰੇਨ ਆ ਗਈ, ਉਹਦੇ ਉਹ ਦੇ
ਇੱਧਰ ਆ ਗਈ। ਮੈਨੂੰ ਆਏ ਸੀ ਵੀ ਉਧਰੋਂ ਆਉਣੀ ਆ, ਇੱਧਰੋਂ ਆਈ ਆ। ਉਹ ਦੇਖ,
ਇੱਥੋਂ ਦੀ ਲੰਘਣੀ ਸੀ ਤੇ ਇੱਥੋਂ ਦੀ।
ਰਾਤ ਨੂੰ ਇੰਨੀ ਆਵਾਜ਼ ਕਰਦੀ ਹੁੰਦੀ ਹੈ ਨਾ ਘਰ ਦੇ ਕੋਲ ਵਿੱਚ, ਐਂ ਲੱਗਦਾ ਹੁੰਦਾ ਵੀ ਅੰਦਰ ਹੀ ਆ ਗਈ।
ਹਾਂ ਲੈ ਹੋ ਗਏ।
ਕਿਵੇਂ ਕਰਦੀ ਹੈ ਸੀਰਤ? ਇਧਰ ਮੂੰਹ ਕਰਕੇ ਦੱਸਿਓ, ਕਿਵੇਂ ਕਰਦੀ ਸੀ ਟ੍ਰੇਨ? ਐਂ ਕਰਦੀ ਸੀ, ਬਾਹਲੀ ਸਪੀਡ ਸੀ ਨਾ।
ਇਹਨੇ ਸਕੂਟਰ ਚੋਂ ਕੱਢਿਆ ਹੋਇਆ, ਮੈਂ ਵੀ ਕਰਾਂ। ਹਾਂ, ਗਈ ਟ੍ਰੇਨ ਗਈ।
ਖੋਲ ਦੋ ਭਾਈ।
ਗਈ ਗਈ ਗਈ। ਪਤਾ ਨਹੀਂ, ਸਕੂਟਰ ਚ ਪਾ ਦੋ।
ਹੁਣ ਤਾਂ ਨਾ ਮਤਲਬ ਤਕਰੀਬਨ ਮੈਂ ਨਾ ਸ- ਇੱਥੇ ਵੀ ਇੱਥੇ ਵੀ ਸੈਂਸਰ ਲਾਤਾ ਹਨਾ।
ਇਹਨੂੰ ਸਕੂਟਰ ਇੱਥੇ ਪਾ ਦਿਓ। ਪਾ ਦੋ, ਪਾ ਦੋ, ਪਾ ਦੋ। ਹਾਂ, ਇੱਥੇ ਸੈਂਸਰ ਹੀ ਆ।
ਹੁਣ ਇੱਕ ਮਿੰਟ ਬਾਅਦ ਹੀ ਖੁੱਲਦਾ ਇਹ, ਅੱਗੇ ਤਾਂ ਉਹ ਗੇਟ ਜਿਹਾ ਦੇ ਕੇ ਖੋਲਦੇ ਹੁੰਦੇ ਸੀ। ਲਓ ਜੀ, ਆਪਾਂ ਆ ਗਏ ਘਰੇ ਤੇ ਬਸ ਹੁਣ ਮੈਂ ਰੋਟੀ ਖਾਣੀ ਆ, ਸੀਰਤ ਨੂੰ ਰੋਟੀ ਖਵਾਉਣੀ ਆ ਤੇ ਵੀਡੀਓ ਫਿਰ ਜ਼ਿਆਦਾ ਵੱਡੀ ਹੋ ਜਾਂਦੀ ਆ।
ਲਿਆ ਕਰਾਂ। ਯੈਸ, ਉਹ ਤੇਰੀ
ਤੇ ਕੀ ਹੋ ਗਿਆ? ਮੂੰਹ ਤੇ ਮਾਰਤੀ ਬੋਤਲ ਯਾਰ ਤੂੰ।
ਮੈਂ ਥੋੜਾ ਮਾਰੀ, ਆਪੇ ਹੀ ਮਾਰ ਲਈ।
ਬਹੁਤ ਬਹੁਤ ਤੁਸੀਂ ਉਹਦੇ ਸੱਟਾਂ ਮਾਰਦੇ ਹੋ, ਕਿਤੇ ਉਹਨੂੰ ਵਿਚਾਰੀ ਨੂੰ ਸੱਟ ਦਿੰਦੇ ਆ, ਕਿਤੇ ਕੁਛ ਉਹਦੇ ਦੰਦਾਂ ਤੇ ਵੱਜੀ।
ਚੱਲ ਬਾਹਰ ਪੀ ਲੈ, ਚੱਲ ਬਾਹਰ ਪੀ ਲੈ, ਬਸ ਬਸ ਬਸ।
ਜਮਾਂ ਨੀ ਧਿਆਨ ਰੱਖਦੇ ਹੈਗੇ।
ਇਹੀ ਵੱਜੀ ਸੀਗੀ। ਲੈ।
ਸ਼ਰਾਰਤਾਂ ਹੀ ਆ ਬਸ।
ਹਾਂ।
ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਆ। ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਨਾਈਟ ਜੀ।